ਸੀਬੀਆਈ ਦੇ ਨਾਲ ਜੁੜਿਆ ਇਹ ਮਾਮਲਾ ਸਾਹਮਣੇ ਆਇਆ ਤਾਂ ਦੱਸ ਦਈਏ ਕਿ ਸੀਬੀਆਈ ਦੇ ਵੱਲੋਂ ਇੱਕ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ। ਦਰਅਸਲ ਇੱਥੇ ਇੱਕ ਜੱਜ ਦੇ ਨਾਮ ਦੇ ਉੱਤੇ ਪੈਸਿਆਂ ਦੇ ਲੈਣ ਦੇਣ ਦਾ ਮਾਮਲਾ ਸਾਹਮਣੇ ਆਂਦਾ ਹੈ, ਜਿਸ ਦਰਮਿਆਨ ਇੱਕ ਵਕੀਲ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਚੰਡੀਗੜ੍ਹ ਦਾ ਇੱਕ ਵਕੀਲ ਹਿਰਾਸਤ ਦੇ ਵਿੱਚ ਲਿਆ ਜਾਂਦਾ ਹੈ ਤਾਂ ਸੀਬੀਆਈ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਇੱਕ ਜੱਜ ਦੇ ਨਾਮ ਦੇ ਉੱਤੇ ਲੱਖਾਂ ਰੁਪਏ ਦੇ ਲੈਣ ਦੇਣ ਦਾ ਇੱਕ ਕੇਸ ਸਾਹਮਣੇ ਆ ਰਿਹਾ ਹੈ। ਤੇ ਦੱਸਿਆ ਵੀ ਜਾ ਰਿਹਾ ਹੈ ਕਿ ਜਿੱਥੇ ਉਸ ਵਕੀਲ ਨੂੰ ਇੱਕ ਹਿਰਾਸਤ ਦੇ ਵਿੱਚ ਲਿਆ ਗਿਆ ਤਾਂ ਬਠਿੰਡਾ ਦੇ ਜੱਜ ਤੋਂ ਸੀਬੀਆਈ ਨੇ ਪੁੱਛ।
ਹਾਂਜੀ ਸਰ, ਮੈਂ ਕੁਐਸਚਨ ਕਰਾਂਗੀ, ਫਿਰ ਤੁਸੀਂ ਅੱਗੋਂ ਨਾ ਰਿਪਲਾਈ ਕਰਿਓ।
ਹਾਂਜੀ, ਠੀਕ ਹੈ ਜੀ।
ਤਾਂ ਜਿੱਥੇ ਇਸ ਮਾਮਲੇ ਦੇ ਵਿੱਚ ਸੀਬੀਆਈ ਦੇ ਵੱਲੋਂ ਹੁਣ ਕੇਸ ਦੀ ਜਾਂਚ ਕੀਤੀ ਜਾ ਰਹੀ ਹੈ, ਤਾਂ ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਸਹਿਯੋਗੀ ਪੱਤਰਕਾਰ ਬਠਿੰਡਾ ਤੋਂ ਕਪਿਲ ਵੀ ਜੁੜੇ ਨੇ, ਤਾਂ ਗੱਲਬਾਤ ਕਰਦੇ ਹਾਂ। ਅਜੀ ਕਪਿਲ, ਪੂਰਾ ਮਾਮਲਾ ਕੀ ਹੈ ਤੇ ਸੀਬੀਆਈ ਦੇ ਵੱਲੋਂ ਕੀ ਕਾਰਵਾਈ ਹੁਣ ਕੀਤੀ ਗਈ ਹੈ?
ਜੀ, ਤੁਹਾਨੂੰ ਦੱਸ ਦਈਏ, ਇੱਕ ਘਰੇਲੂ ਵਿਵਾਦ ਨੂੰ ਲੈ ਕੇ ਰਿਸ਼ਵਤ ਮੰਗਣ ਦਾ ਜਿਹੜਾ ਮਾਮਲਾ ਆਇਆ ਸੀਗਾ, ਤੀਹ ਲੱਖ ਰੁਪਏ ਜਿਹੜੀ ਰਿਸ਼ਵਤ ਮੰਗੀ ਗਈ ਸੀਗੀ, ਉਸ ਨੂੰ ਲੈ ਕੇ ਅੱਜ ਸੀਬੀਆਈ ਇਸ ਕੇਸ ਨੂੰ ਲੈ ਕੇ ਜਾਂਚ ਕਰ ਰਹੀ ਹੈ। ਇਹਦੇ ਵਿੱਚ ਚੰਡੀਗੜ੍ਹ ਦਾ ਇੱਕ ਵਕੀਲ ਵੀ ਸੂਤਰਾਂ ਤੋਂ ਪਤਾ ਲੱਗਿਆ ਹੈਗਾ, ਬਤਾਇਆ ਜਾ ਰਿਹਾ ਹੈਗਾ, ਦੱਸਿਆ ਜਾ ਰਿਹਾ ਹੈਗਾ।
ਤੇ ਇਹ ਕੌਣ ਜੱਜ ਸਾਹਿਬ ਕਿਹੜੇ ਨੇ ਜਿਨ੍ਹਾਂ ਦੇ ਨਾਮ ਤੇ ਰਿਸ਼ਵਤ ਲਈ ਜਾਂਦੀ ਹੈ ਤੇ ਕਿਹੜੇ ਵਕੀਲ ਦੀ ਤੁਸੀਂ ਕਿਹਾ ਵੀ ਹਿਰਾਸਤ ਦੇ ਵਿੱਚ ਲਏ ਗਏ ਨੇ, ਉਸ ਨੂੰ ਲੈ ਕੇ ਕੋਈ ਜਾਣਕਾਰੀ ਸਾਹਮਣੇ ਆ ਪਾ ਰਹੀ ਹੈ?
ਜੀ, ਇਹਦੇ ਵਿੱਚ ਦੋ ਵਿਅਕਤੀ ਜਿਹੜੇ ਕਿ ਇਸ ਮਾਮਲੇ ਦੇ ਵਿੱਚ ਸੀਬੀਆਈ ਨੇ ਜਿਹੜੀ ਜਾਂਚ ਕੀਤੀ ਤਾਂ ਪਾਏ ਗਏ ਨੇਗੇ। ਇੱਕ ਜਿਹੜਾ ਚੰਡੀਗੜ੍ਹ ਦਾ ਵਕੀਲ ਦੱਸਿਆ ਜਾ ਰਿਹਾ ਹੈਗਾ, ਦੂਜੇ ਵਿਅਕਤੀ ਦਾ ਹਜੇ ਫਿਲਹਾਲ ਜਾਂਚ ਕਰ ਰਹੇ ਨੇ ਕਿ ਕੀ ਨਾਮ ਹੈਗਾ, ਕਿੱਥੋਂ ਹੈਗਾ, ਉਹ ਵੀ ਤੁਹਾਨੂੰ ਇਸ ਰਾਹੀਂ ਜਲਦੀ ਦੱਸ ਦਾਂਗੇ। ਪਰੰਤੂ ਜਿਹੜਾ ਸੀਬੀਆਈ ਨੇ ਜਿਹੜੀ ਹਾਈ ਕੋਰਟ ਤੋਂ ਮਨਜ਼ੂਰੀ ਲੈ ਕੇ ਇਹ ਜਾਂਚ ਸ਼ੁਰੂ ਕੀਤੀ ਹੈਗੀ, ਬਠਿੰਡੇ ਦਾ ਜਿਹੜਾ ਕਿ ਇੱਕ ਜੱਜ ਹੈਗਾ, ਉਸ ਦੇ ਨਾਂ ਤੇ ਜਿਹੜਾ ਕਿ ਘਰੇਲੂ ਜਿਹੜੇ ਵਿਵਾਦਾਂ ਨੂੰ ਲੈ ਕੇ ਤੀਹ ਲੱਖ ਦੀ ਜਿਹੜੀ ਮੰਗ ਕੀਤੀ ਗਈ ਸੀਗੀ, ਕੇਸ ਸੀਗਾ ਕੋਈ।
ਤੇ ਇਸ ਮਾਮਲੇ ਦੇ ਵਿੱਚ ਇਹ ਜਿਹੜੀ ਸ਼ਿਕਾਇਤ ਹੈ ਕਿ ਜਿਹੜੇ ਪੀੜਤ ਧਿਰ ਦੇ ਵੱਲੋਂ ਕੋਈ ਸ਼ਿਕਾਇਤ ਕਰਵਾਈ ਗਈ ਹੈ ਜਿਸ ਤੋਂ ਬਾਅਦ ਜਿਹੜਾ ਮਾਮਲਾ ਸੀਬੀਆਈ ਤੱਕ ਪਹੁੰਚਿਆ?
ਜੀ, ਇਹਦੇ ਵਿੱਚ ਸੀਬੀਆਈ ਫਿਲਹਾਲ ਜਾਂਚ ਕਰ ਰਹੀ ਹੈ, ਹਲੇ ਜਿਸ ਤਰ੍ਹਾਂ ਵੀ ਕੋਈ ਅੱਗੇ ਦੀ ਅਪਡੇਟ ਆਉਂਦੀ ਹੈ ਤੁਹਾਨੂੰ ਦੱਸੀ ਜਾਵੇਗੀ।
ਜੀ ਜੀ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਹਾਂਜੀ ਸਰ, ਮੈਂ ਕੁਐਸਚਨ ਕਰਾਂਗੀ, ਫਿਰ ਤੁਸੀਂ ਅੱਗੋਂ ਨਾ ਰਿਪਲਾਈ ਕਰਿਓ।
ਹਾਂਜੀ, ਠੀਕ ਹੈ ਜੀ।
ਤਾਂ ਜਿੱਥੇ ਇਸ ਮਾਮਲੇ ਦੇ ਵਿੱਚ ਸੀਬੀਆਈ ਦੇ ਵੱਲੋਂ ਹੁਣ ਕੇਸ ਦੀ ਜਾਂਚ ਕੀਤੀ ਜਾ ਰਹੀ ਹੈ, ਤਾਂ ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਸਹਿਯੋਗੀ ਪੱਤਰਕਾਰ ਬਠਿੰਡਾ ਤੋਂ ਕਪਿਲ ਵੀ ਜੁੜੇ ਨੇ, ਤਾਂ ਗੱਲਬਾਤ ਕਰਦੇ ਹਾਂ। ਅਜੀ ਕਪਿਲ, ਪੂਰਾ ਮਾਮਲਾ ਕੀ ਹੈ ਤੇ ਸੀਬੀਆਈ ਦੇ ਵੱਲੋਂ ਕੀ ਕਾਰਵਾਈ ਹੁਣ ਕੀਤੀ ਗਈ ਹੈ?
ਜੀ, ਤੁਹਾਨੂੰ ਦੱਸ ਦਈਏ, ਇੱਕ ਘਰੇਲੂ ਵਿਵਾਦ ਨੂੰ ਲੈ ਕੇ ਰਿਸ਼ਵਤ ਮੰਗਣ ਦਾ ਜਿਹੜਾ ਮਾਮਲਾ ਆਇਆ ਸੀਗਾ, ਤੀਹ ਲੱਖ ਰੁਪਏ ਜਿਹੜੀ ਰਿਸ਼ਵਤ ਮੰਗੀ ਗਈ ਸੀਗੀ, ਉਸ ਨੂੰ ਲੈ ਕੇ ਅੱਜ ਸੀਬੀਆਈ ਇਸ ਕੇਸ ਨੂੰ ਲੈ ਕੇ ਜਾਂਚ ਕਰ ਰਹੀ ਹੈ। ਇਹਦੇ ਵਿੱਚ ਚੰਡੀਗੜ੍ਹ ਦਾ ਇੱਕ ਵਕੀਲ ਵੀ ਸੂਤਰਾਂ ਤੋਂ ਪਤਾ ਲੱਗਿਆ ਹੈਗਾ, ਬਤਾਇਆ ਜਾ ਰਿਹਾ ਹੈਗਾ, ਦੱਸਿਆ ਜਾ ਰਿਹਾ ਹੈਗਾ।
ਤੇ ਇਹ ਕੌਣ ਜੱਜ ਸਾਹਿਬ ਕਿਹੜੇ ਨੇ ਜਿਨ੍ਹਾਂ ਦੇ ਨਾਮ ਤੇ ਰਿਸ਼ਵਤ ਲਈ ਜਾਂਦੀ ਹੈ ਤੇ ਕਿਹੜੇ ਵਕੀਲ ਦੀ ਤੁਸੀਂ ਕਿਹਾ ਵੀ ਹਿਰਾਸਤ ਦੇ ਵਿੱਚ ਲਏ ਗਏ ਨੇ, ਉਸ ਨੂੰ ਲੈ ਕੇ ਕੋਈ ਜਾਣਕਾਰੀ ਸਾਹਮਣੇ ਆ ਪਾ ਰਹੀ ਹੈ?
ਜੀ, ਇਹਦੇ ਵਿੱਚ ਦੋ ਵਿਅਕਤੀ ਜਿਹੜੇ ਕਿ ਇਸ ਮਾਮਲੇ ਦੇ ਵਿੱਚ ਸੀਬੀਆਈ ਨੇ ਜਿਹੜੀ ਜਾਂਚ ਕੀਤੀ ਤਾਂ ਪਾਏ ਗਏ ਨੇਗੇ। ਇੱਕ ਜਿਹੜਾ ਚੰਡੀਗੜ੍ਹ ਦਾ ਵਕੀਲ ਦੱਸਿਆ ਜਾ ਰਿਹਾ ਹੈਗਾ, ਦੂਜੇ ਵਿਅਕਤੀ ਦਾ ਹਜੇ ਫਿਲਹਾਲ ਜਾਂਚ ਕਰ ਰਹੇ ਨੇ ਕਿ ਕੀ ਨਾਮ ਹੈਗਾ, ਕਿੱਥੋਂ ਆਇਆ, ਉਹ ਵੀ ਤੁਹਾਨੂੰ ਇਸ ਰਾਹੀਂ ਜਲਦੀ ਦੱਸ ਦਾਂਗੇ। ਪਰੰਤੂ ਜਿਹੜਾ ਸੀਬੀਆਈ ਨੇ ਜਿਹੜੀ ਹਾਈ ਕੋਰਟ ਤੋਂ ਮਨਜ਼ੂਰੀ ਲੈ ਕੇ ਇਹ ਜਾਂਚ ਸ਼ੁਰੂ ਕੀਤੀ ਹੈਗੀ, ਬਠਿੰਡੇ ਦਾ ਜਿਹੜਾ ਕਿ ਇੱਕ ਜੱਜ ਹੈਗਾ ਉਸ ਦੇ ਨਾਂ ਤੇ ਜਿਹੜਾ ਕਿ ਘਰੇਲੂ ਜਿਹੜੇ ਵਿਵਾਦਾਂ ਨੂੰ ਲੈ ਕੇ ਤੀਹ ਲੱਖ ਦੀ ਜਿਹੜੀ ਮੰਗ ਕੀਤੀ ਗਈ ਸੀਗੀ, ਕੇਸ ਸੀਗਾ ਕੋਈ।
ਤੇ ਇਸ ਮਾਮਲੇ ਦੇ ਵਿੱਚ ਇਹ ਜਿਹੜੀ ਸ਼ਿਕਾਇਤ ਹੈ ਕਿ ਜਿਹੜੇ ਪੀੜਤ ਧਿਰ ਦੇ ਵੱਲੋਂ ਕੋਈ ਸ਼ਿਕਾਇਤ ਕਰਵਾਈ ਗਈ ਹੈ ਜਿਸ ਤੋਂ ਬਾਅਦ ਜਿਹੜਾ ਮਾਮਲਾ ਸੀਬੀਆਈ ਤੱਕ ਪਹੁੰਚਿਆ?
ਜੀ, ਇਹਦੇ ਵਿੱਚ ਸੀਬੀਆਈ ਫਿਲਹਾਲ ਜਾਂਚ ਕਰ ਰਹੀ ਹੈ, ਹਲੇ ਜਿਸ ਤਰ੍ਹਾਂ ਵੀ ਕੋਈ ਅੱਗੇ ਦੀ ਅਪਡੇਟ ਆਉਂਦੀ ਹੈ ਤੁਹਾਨੂੰ ਦੱਸੀ ਜਾਵੇਗੀ।
ਜੀ ਜੀ ਧੰਨਵਾਦ ਤਮਾਮ ਜਾਣਕਾਰੀ ਦੇ ਲਈ।